ਹਾਂਜੀ ਸਰ ਜੀ ਦਸ਼ਾਰਾ ਗਰਾਊਂਡ ਦੇ ਵਿੱਚ ਤੁਸੀਂ ਪਹੁੰਚੇ ਹੋ ਇਹ ਮੀਡੀਆ ਦੇ ਵਿੱਚ ਮੁੱਦਾ ਆਇਆ ਸੀਗਾ ਕਿ 16 ਲਾਇਸੈਂਸ ਨੇ 35 ਤਕਰੀਬ ਦੁਕਾਨਾਂ ਲੱਗੀਆਂ ਨੇ ਕਿਹ ਕੀ ਕਹਿਣਾ ਚਾਹੁੰਦੇ ਹੋ ਸਸ਼ੀਕਲ ਜੀ ਮੈਂ ਤਹਿਸੀਲਦਾਰ ਹਸ਼ਰਪੁਰ ਜਿਵੇਂ ਸਾਨੂੰ ਇਨਫੋਰਮੇਸ਼ਨ ਆਈ ਉੱਪਰੋਂ ਸਾਨੂੰ ਸਾਡੇ ਡੀਐਸਪੀ ਐਸਡੀਐਮ ਸਾਹਿਬ ਵੱਲੋਂ ਹੁਕਮ ਆਇਆ ਵਿੱਚ ਜਾ ਕੇ ਇੱਥੇ ਚੈਕਿੰਗ ਕੀਤੀ ਜਾਵੇ ਇੱਥੇ 16 ਲਾਇਸੈਂਸ ਅਸੀਂ ਅਪਰੂਵ ਕੀਤੇ ਸੀ ਸਾਡੇ ਪ੍ਰਸ਼ਾਸਨ ਵੱਲੋਂ ਜਿੱਥੇ ਕਿ ਇੱਥੇ ਸਾਨੂੰ 4 ਤੋਂ 5 ਦੁਕਾਨਾਂ ਜਿਹੜੀਆਂ ਹੈਗੀਆਂ ਬਿਨਾਂ ਲਾਇਸੈਂਸ ਤੋਂ ਪਾਈਆਂ ਗਈਆਂ ਨੇ ਉਹਨਾਂ ਨੂੰ ਅਸੀਂ ਇੱਕ ਵਾਰੀ ਸੀਜ਼ ਕਰਤਾ ਬੰਦ ਕਰਤਾ ਉਹਨਾਂ ਨੇ ਸਾਡੇ ਤੋਂ 2 ਘੰਟੇ ਦਾ ਟਾਈਮ ਮੰਗਿਆ ਹੈਗਾ ਲਾਇਸੈਂਸ ਲੈ ਕੇ ਆਉਣ ਲਈ ਜੇ ਉਹ 2 ਘੰਟੇ ਚ ਲਾਇਸੈਂਸ ਲੈ ਆਉਂਦੇ ਨੇ ਤਾਂ ਵਿਲਨ ਗੋਡਰ ਅਦਰਵਾਈਜ਼ ਉਹਨਾਂ ਨੇ ਅਸੀਂ ਸਟਾਕ ਸੀਜ਼ ਕਰ ਲਿਆ ਸਰ ਹੁਣ 2 ਘੰਟੇ ਚ ਲਾਇਸੈਂਸ ਕਿੱਥੋਂ ਲੈ ਆਉਂਗੇ ਲੇ ਕਿੱਥੋਂ ਲੈ ਕੇ ਆਉਣਗੇ ਤੁਹਾਨੂੰ ਪਤਾ ਅਸੀਂ ਆਪਣੇ ਅਸੀਂ ਆਪਣੇ ਪੁਲਿਸ ਪਾਰਟੀ ਦੇ ਬੰਦੇ ਉਹਨਾਂ ਇਹ ਸ਼ਾਪ ਦੇ ਬਾਹਰ ਬਿਠਾਤੇ ਟਰੱਕ ਵੀ ਮੰਗਾ ਲੇ ਜਿਵੇਂ ਹੀ ਸਾਨੂੰ 2 ਘੰਟੇ ਨਿਕਲਦੇ ਨੇ ਅਸੀਂ ਇਹਨਾਂ ਦਾ ਸਮਾਨ ਜਿਹੜਾ ਹੈਗਾ ਆਪਣਾ ਟਰੱਕ ਦੇ ਵਿੱਚ ਲੋਡ ਕਰਾ ਕੇ ਅਸੀਂ ਸੀਸ ਕਰ ਦੇਣਾ ਤੁਸੀਂ ਵਚਨਬੱਧ ਹੋ ਇਸ ਨੂੰ ਪੂਰਾ ਕਰਵਾਉਣ ਦੀ ਹਾਂਜੀ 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 ਹੁਣ ਇੱਕ ਐਮਐਲਏ ਸਾਹਿਬ ਦੇ ਭਰਾ ਇਹ ਨੇ ਉਹ ਵੀ ਤੁਹਾਨੂੰ ਹੁਕਮ ਦੇ ਗਏ ਕਹਿੰਦੇ ਬੱਸ ਜੀ ਇੱਥੇ ਸਾਰੇ ਲੱਗਣਗੇ ਇਹੇ ਜੀ ਪਰ ਇਦਾਂ ਕਿ ਨਾ ਨਹੀਂ ਜੀ ਇਦਾਂ ਨਹੀਂ ਜੀ ਅਸੀਂ ਸ਼ਾਸਨ ਦੇ ਕੰਮਾਂ ਦੇ ਵਿੱਚ ਸਿੱਧੇ ਤੌਰ ਤੇ ਦਖਲ ਨਹੀਂ ਦਿੰਦੇ ਅਸੀਂ ਆਪਣੀ ਡਿਊਟੀ ਕਰ ਰਹੇ ਹਾਂ ਠੀਕ ਹੈ ਜੀ ਪੋਲਿਟਿਕਲ ਬੰਦੇ ਨੇ ਕਿ ਪੋਲਿਟਿਕਲ ਉਹਨਾਂ ਦੇ ਆਪਣੇ ਬ੍ਰਦਰ ਜਿੰਪਾ ਸਾਹਿਬ ਠੀਕ ਹੈ ਜੀ ਉਹਨਾਂ ਨੇ ਆ ਕੇ ਸਾਨੂੰ ਰਿਕਵੈਸਟ ਕੀਤੀ ਵੀ ਲੋਕਾਂ ਦਾ ਇੱਥੇ ਜਿਹੜਾ ਹੈਗਾ ਚੱਲ ਜਾਂਦੋ ਚੈੱਕ ਚੈਕਿੰਗ ਜਿਹੜੀ ਹੈ ਪ੍ਰੋਪਰ ਕੀਤੀ ਜਾਵੇ ਕਿਸ ਨੂੰ ਜ਼ਿਆਦਾ ਤੰਗ ਨਾ ਕੀਤਾ ਜਾਵੇ ਜਨਤਾ ਤੰਗ ਕੀਤਾ ਜਾਵੇ ਅਸੀਂ ਪ੍ਰੋਪਰ ਉਹ ਵੀ ਚੈੱਕ ਕਰ ਰਹੇ ਹਾਂ ਪ੍ਰੋਪਰਮੀ ਸਰਟੀਫਿਕੇਟ ਦੇਖ ਰਹੇ ਆ ਠੀਕ ਹੈ ਜਿਹੜੇ ਨਹੀਂ ਹੈਗੇ ਉਸ ਨੂੰ ਉਹ ਵੀ ਬੰਦ ਕਰਾ ਰਹੇ ਹਾਂ 32 ਤੋਂ 32 ਤੋਂ 35 ਦੇ ਕਰੀਬ ਸਰ ਦੁਕਾਨਾਂ ਮਤਲਬ ਕਿ ਦੁੱਗਣੀਆਂ ਦੁਕਾਨਾਂ ਆ ਜਿਹੜੀਆਂ ਉਹ ਬਿਨਾਂ ਲਾਇਸੈਂਸ ਤੋਂ ਹੁਣ ਜਿਹੜਾ ਵਿਚਾਰਿਆਂ ਨੇ ਲਾਇਸੈਂਸ ਲਿਓ ਹੁਣ ਤਾਂ ਕੰਮ ਵੀ ਸਰ ਇੰਨਾ ਪ੍ਰਭਾਵਿਤ ਹੁੰਦਾ ਨਹੀਂ ਸੀ ਇਸੇ ਕਰਕੇ ਪਹਿਲਾਂ ਕਿਉਂ ਨਹੀਂ ਜਾ ਕੇ ਅਸੀਂ ਇਸੇ ਕਰਕੇ ਹੀ ਨਹੀਂ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ ਅਸੀਂ ਪ੍ਰੋਪਰ ਪਹਿਲਾਂ ਚੈਕਿੰਗ ਕਰ ਰਹੇ ਸੀ ਅਸੀਂ ਅੱਜ ਵੀ ਚੈਕਿੰਗ ਕਰ ਰਹੇ ਹਾਂ ਤੇ ਜਦੋਂ ਤੱਕ ਦਿਵਾਲੀ ਦਾ ਆਪਣਾ ਤਿਉਹਾਰ ਨਹੀਂ ਨਿਕਲ ਜਾਂਦਾ ਉਦੋਂ ਤੱਕ ਸਾਡੀ ਇਹ ਚੈਕਿੰਗ ਜਿਹੜੀ ਚੱਲਦੀ ਰਹੂ ਇੱਕ ਲਾਇਸੈਂ ਸੜੀ ਚੈਕਿੰਗ ਚੱਲ ਰਹੀ ਹੈ ਜੀ ਬੰਦ ਨਹੀਂ ਹੋਈ ਹੈ ਜੀ ਠੀਕ ਹੈ ਜੀ ਅਸੀਂ ਹੌਲੀ ਹੌਲੀ ਚੈੱਕ ਕਰ ਰਹੇ ਹਾਂ ਇੱਥੋਂ ਤੋਂ ਤੁਹਾਡੇ ਸਾਹਮਣੇ ਸ਼ੁਰੂ ਹੋਇਆ ਚੈਕਿੰਗ ਕਰਕੇ ਆਏ ਹਾਂ ਹਜੇ ਅੱਗੇ ਜਿਹੜੇ ਬਾਕੀ ਦੁਕਾਨਦਾਰ ਰਹਿ ਗਏ ਅਸੀਂ ਉਹ ਵੀ ਚੈੱਕ ਕਰਾਂਗੇ ਤੇ ਲਾਇਸੈਂਸ ਵਾਸਤੇ ਜਗ੍ਹਾ ਵੀ ਮੁਕਰਰ ਕੀਤੀ ਹੈ ਕਿ ਇੰਨੇ ਬਾਏ ਇੰਨੇ ਦੀ ਹੈਗੀ ਆ ਜਾਂ ਮਤਲਬ ਪੂਰਾ ਗਰਾਊਂਡ ਹੀ ਪਮਾਗਲੇ ਮੱਲ ਲੈਣ ਨਹੀਂ ਜੀ ਐਦਾਂ ਦਾ ਨਹੀਂ ਹੈਗਾ ਇਹਦੇ ਵਿੱਚ ਜਿਹੜੀ ਕੁਆਂਟੀਟੀ ਹੈ ਉਹ ਮੈਂਸ਼ਨਡ ਹੁੰਦੀ ਹੈ ਅਸੀਂ ਕੁਆਂਟੀਟੀ ਦੇ ਅਕੋਰਡਿੰਗ ਸਾਡੇ ਐਸਡੀਓ ਸਾਹਿਬ ਨੇ ਪੋਲੂਸ਼ਨ ਬੋਰਡ ਦੇ ਉਹ ਨਾਲ ਚੈੱਕ ਕਰ ਰਹੇ ਨੇ ਜਿਹੜੇ ਪਟਾਕੇ ਗ੍ਰੀਨ ਕਰੈਕਰ ਨਹੀਂ ਹੈਗੇ ਹਾਂਜੀ ਇੱਕ ਲਾਇਸੈਂਸ ਤੇ ਇੱਕ ਹਾਂਜੀ ਹਾਂਜੀ ਤੇ ਹੁਣ ਇੱਕ ਇਹ ਵੀ ਪੁਲਿਸ ਦੀ ਜਿਹੜੀ ਵੈਰੀਫਿਕੇਸ਼ਨ ਜਾਂ ਪ੍ਰਸ਼ਾਸਨ ਦੀ ਹੈ ਕਿ ਜਿਹੜੇ ਨਜਾਇਜ਼ ਹੋਣ ਤਾਂ 188 ਦਾ ਪਰਚਾ ਵੀ ਹੋ ਸਕਦਾ ਹੈ ਜੀ। ਪਰ ਉਹ ਤੁਸੀ ਹੁਣ ਤੁਹਾਨੂੰ ਨਜਾਇਜ਼ ਨਹੀਂ ਮਿਲੇ ਜੀ। ਅਸੀਂ ਸਾਰਿਆਂ ਦਾ ਨੋਟ ਕਰ ਲਿਆ ਜੀ। ਠੀਕ ਹੈ ਜੀ ਸਾਰਿਆਂ ਤੇ ਪ੍ਰੋਪਰ ਕਾਰਵਾਈ ਵੀ ਹੋਊਗੀ। ਠੀਕ ਹੈ ਜਿਵੇਂ ਤੁਹਾਨੂੰ ਦੱਸਿਆ ਅਸੀਂ ਸੀਜ਼ ਵੀ ਕਰਤੇ ਸਾਰਿਆਂ ਦੇ ਨੋਟ ਵੀ ਕਰ ਲਏ ਸਾਰਿਆਂ ਦੇ ਪ੍ਰੋਪਰ ਕਾਰਵਾਈ ਵੀ ਹੋਊਗੀ। ਠੀਕ ਹੈ ਜੀ।